ਗੁਰਜੀਤ ਸਿੰਘ ਹੈ, ਵੈਰੀ ਗੁੱਡ। ਮਤਲਬ ਤੁਸੀਂ ਨਾਮ ਵਗੈਰਾ ਵੀ ਵਧੀਆ ਕਰ ਲਈਏ, ਤੌਰ ਤੇ ਵਧੀਆ ਆ। ਤੇ ਤੁਹਾਡੇ ਚੋਂ ਦਸ ਗੁਰੂਆਂ ਨਾਮ ਕੌਣ ਕੌਣ ਲਏਗਾ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
Very good. ਮੈਨੂੰ ਲੱਗਦਾ ਤੁਹਾਨੂੰ ਸਾਰਾ ਕੁਝ ਆਉਂਦਾ। ਜਪਜੀ ਸਾਹਿਬ ਕਿਹੜੇ ਗੁਰੂ ਦੀ ਬਾਣੀ ਹੈ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਅੱਛਾ, ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਅੰਗ ਨੇ?
ਚੌਦਾਂ
ਵੈਰੀ ਗੁੱਡ। ਕਿੰਨੇ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ?
ਛੇ।
ਕਿੰਨੇ ਭੱਟਾਂ ਦੀ ਬਾਣੀ ਹੈ?
ਗਿਆਰਾਂ।
ਕਿੰਨੇ ਭਗਤਾਂ ਦੀ ਬਾਣੀ ਹੈ? ਤੁਸੀਂ ਵੀ ਮੈਨੂੰ ਜਵਾਬ ਦੇ ਦਿਓ। ਪੰਦਰਾਂ। ਅੱਛਾ, ਤੇ ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ ਨਾ, ਤੇ ਕਿਹਨਾਂ ਨੂੰ ਮੱਥਾ ਟੇਕਦੇ ਹਾਂ ਸਾਰਿਆਂ ਤੋਂ ਪਹਿਲਾਂ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸਾਡਾ ਕੋਈ ਦੇਹਧਾਰੀ ਗੁਰੂ, ਸੰਤ, ਬਾਬਾ ਗੁਰੂ ਹੋ ਸਕਦਾ? ਨਹੀਂ? ਅੱਛਾ, ਓਕੇ। ਸਿੱਖ ਨੂੰ ਕਿਹਨੂੰ ਮੰਨਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਕਿਸੇ ਬਾਬੇ ਨੂੰ, ਸੰਤ ਨੂੰ, ਕਿਸੇ ਮਹਾਂਪੁਰਸ਼ ਨੂੰ?
ਗੁਰੂ ਗ੍ਰੰਥ ਸਾਹਿਬ ਜੀ।
ਤੇ ਗੁਰੂ ਗ੍ਰੰਥ ਸਾਹਿਬ 'ਚ ਕਿੰਨੀਆਂ ਵਾਰਾਂ ਨੇ, ਕਿੰਨੇ ਰਾਗ ਨੇ ਗੁਰੂ ਗ੍ਰੰਥ ਸਾਹਿਬ 'ਚ? ਠੀਕ। ਸੁਖਮਨੀ ਸਾਹਿਬ ਕਿਹੜੇ ਗੁਰੂ ਦੀ ਬਾਣੀ ਹੈ?
ਗੁਰੂ ਸਾਹਿਬ ਦੀ।
ਵੈਰੀ ਗੁੱਡ। ਅੰਕ ਨੰਬਰ ਦੱਸ ਸਕਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੱਥੇ, ਕਿਹੜੇ ਅੰਕ ਤੇ ਸੁਭਾਏ ਬਾਬਾ? ਜਪਜੀ ਸਾਹਿਬ ਚ ਕਿੰਨੀਆਂ ਪੌੜੀਆਂ ਨੇ? ਹੈਂ? ਅੱਛਾ, ਕਿੰਨੀਆਂ? Very good. ਸ਼ਲੋਕ ਕਿੰਨੇ ਨੇ?
ਦੋ।
ਦੋ। ਵੈਰੀ। ਕਿੰਨੇ ਅੰਕ ਤੋਂ ਕਿੰਨੇ ਅੰਕ ਤੱਕ ਹੈ ਜਪਜੀ ਸਾਹਿਬ ਦੀ ਬਾਣੀ?
ਪਹਿਲੇ ਅੰਗ ਤੋਂ
ਹੂੰ
ਛ
ਨੌ। ਠੀਕ ਹੈ, ਇੱਕ ਤੋਂ ਅੱਠ ਅੰਕ ਤੱਕ, ਠੀਕ। ਤੇ ਆਸਾ ਦੀ ਵਾਰ ਕਿੰਨੇ ਅੰਕ ਤੇ ਆ? ਹੈਂ? ਚਲੋ ਨਹੀਂ, ਬਹੁਤ ਵਧੀਆ, ਫਿਰ ਵੀ ਇਹਨਾਂ ਨੂੰ ਨੌਲੇਜ ਬਹੁਤ ਆ।
ਇਤਿਹਾਸ। ਇਹਨਾਂ ਨੂੰ ਇਤਿਹਾਸ ਬਾਰੇ ਪਤਾ ਕਾਫੀ।
ਪਰ ਭੈਣ ਜੀ ਗੁਰਬਾਣੀ ਉਹ ਠੀਕ ਹੈ, ਤੁਹਾਡੀ ਗੱਲ ਬਹੁਤ ਵਧੀਆ, ਮੈਂ ਤਾਂ ਪਹਿਲਾਂ ਕਹਿ ਰਿਹਾ ਬੱਚਿਆਂ ਨੂੰ ਬਹੁਤ ਵਧੀਆ ਹੈ, ਉਹ ਪੁੱਛਣ ਲੱਗਾ ਏ, ਪਰ ਗੁਰਬਾਣੀ ਵੀ ਬਹੁਤ, ਗੁਰਬਾਣੀ ਕਰਕੇ ਇਤਿਹਾਸ ਬਣਿਆ। ਇਹ ਕੁਰਬਾਨੀਆਂ ਹੋਈਆਂ ਨੇ ਨਾ ਜਿੰਨੀਆਂ ਵੀ, ਗੁਰਬਾਣੀ ਨੂੰ ਪੜ੍ਹ ਕੇ ਹੀ, ਗੁਰਬਾਣੀ ਦੀ ਪਾਵਰ ਇਹ ਸ਼ਕਤੀ ਹੈ, ਇਹ ਤਾਂ ਸਮਝਦੇ ਹਾਂ। ਗੁਰਬਾਣੀ ਤੋਂ ਬਾ- ਗੁਰਬਾਣੀ ਪਹਿਲਾਂ, ਫੇਰ ਇਤਿਹਾਸ। ਗੁਰਬਾਣੀ ਜਿੰਨੀਆਂ ਵੀ ਕੁਰਬਾਨੀਆਂ, ਉਹਨਾਂ ਨੂੰ ਜਦੋਂ ਪੁੱਛਿਆ ਤੁਹਾਡੇ 'ਚ ਕਿੰਨੀ ਸ਼ਕਤੀ ਹੈ, ਉਹ ਕਹਿੰਦੇ ਸਾਡੇ ਗੁਰਬਾਣੀ ਦੀ ਸ਼ਕਤੀ, ਪਾਠ ਦੀ ਸ਼ਕਤੀ ਹੈ ਨਾ, ਗੁਰੂ ਦੀ ਸ਼ਕਤੀ। ਤੇ ਗੁਰੂ ਦੀ ਸ਼ਕਤੀ ਕਿੱਥੋਂ ਮਿਲਦੀ ਹੈ? ਗੁਰਬਾਣੀ। ਹਾਂ, ਇਹ ਤਾਂ ਸਮਝਦੇ ਹਾਂ। ਅੱਛਾ, ਤੁਸੀਂ ਮੈਨੂੰ ਇਤਿਹਾਸ ਬਾਰੇ ਦੱਸੋ, ਖੋਪੜੀ ਖੋਪੜੀ ਕਿਹਦੀ ਲਾਹੀ ਗਈ ਸੀ? ਖੋਪੜੀ ਕਿਹਦੀ ਤੁਹਾਡੀ ਹੈ? ਓਕੇ, ਬੰਦ ਬੰਦ ਕੇ ਕਿਹੜੇ ਸਿੱਖ ਦੇ ਕੱਟੇ ਗਏ ਸੀਗੇ? ਓਕੇ।
ਚਰਖੜੀਆਂ ਤੇ ਕਿਹਨਾਂ ਨੂੰ ਚੜਾਇਆ ਗਿਆ ਸੀਗਾ? ਹੈਂ ਹੈਂ ਤੁਸੀਂ ਦੱਸੋ,
ਕੀ?
ਚਰਖੜੀ ਤੇ ਕਿਹੜੇ ਸਿੱਖਾਂ ਨੂੰ ਚੜਾਇਆ ਗਿਆ ਸੀਗਾ? ਪਿਓ ਪੁੱਤਰ ਸੀਗੇ, ਆਪਸ਼ਨ।
ਭਾਈ ਸੁਬੇਗ ਸਿੰਘ ਜੀ ਤੇ ਭਾਈ ਸ਼ਾਹ ਸਿੰਘ।
ਵੈਰੀ ਗੁੱਡ। ਅੱਛਾ, ਤੇ ਕੋਈ ਪੰਜ ਸ਼ਹੀਦਾਂ ਦੇ ਨਾਮ ਦੱਸੋ, ਸਿੱਖ ਸ਼ਹੀਦਾਂ ਦੇ।
ਭਾਈ ਤਾਰੂ ਸਿੰਘ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ।
ਵੈਸੇ ਤਿੰਨ ਚਾਰ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੇ ਸੀਗੇ, ਠੀਕ ਹੈ। ਅੱਛਾ, ਤੇ ਤੱਤੀ ਤਵੀ ਤੇ ਕਿਹੜੇ ਗੁਰੂ ਨੂੰ ਬਹਾਇਆ ਗਿਆ ਸੀ?
ਨਹੀਂ।
ਹਾਂ, ਇਹ ਥੋੜਾ ਢਿੱਲਾ।
ਗੁਰੂ ਅਰਜਨ ਦੇਵ।
ਹਾਂ,
ਤੂੰ ਦੱਸ ਦੇ ਕਿਹੜੇ ਬੈਠੇ ਸੀ ਤੱਤੀ ਤਵੀ ਤੇ, ਕਿਹੜੇ
ਦੱਸੋ ਬੇਟਾ ਤੁਸੀਂ।
ਗੁਰੂ ਅਰਜਨ ਦੇਵ ਜੀ।
ਹੈਂ?
ਗੁਰੂ ਅਰਜਨ ਦੇਵ ਜੀ।
ਹਾਂ, ਗੁਰੂ ਪੰਜਵੇਂ ਪਾਤਸ਼ਾਹ। ਤੇ ਸਿੱਖ ਕਿਸੇ ਧਾਗੇ ਤਵੀਤਾਂ ਤੇ ਵਿਸ਼ਵਾਸ ਕਰਦਾ? ਕਬਰ ਪੀਰ ਤੇ ਕਿਹਦੇ ਤੇ ਵਿਸ਼ਵਾਸ ਕਰਦਾ?
ਗੁਰੂ ਗ੍ਰੰਥ ਸਾਹਿਬ ਜੀ ਤੇ।
ਚਲੋ ਮੈਂ ਤੁਹਾਨੂੰ ਇਤਿਹਾਸ ਬਾਰੇ ਹੋਰ ਪੁੱਛਦਾ। ਤੇ ਪੰਜਾਂ ਪਿਆਰਿਆਂ ਚੋਂ ਪੰਜਾਂ ਪਿਆਰਿਆਂ ਚੋਂ ਤੀਜੇ ਪਿਆਰੇ ਦਾ ਨਾਮ ਦੱਸੋ।
ਭਾਈ ਹਿੰਮਤ ਸਿੰਘ ਜੀ।
ਚਾਰ ਸਾਹਿਬਜ਼ਾਦੇ ਦੇ ਨਾਮ ਸੀਰੀਅਲ ਵਾਈਜ਼ ਦੱਸੋ, ਉਮਰ ਮੁਤਾਬਕ।
ਬਾਬਾ ਦੀਪ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਪੰਜ ਤਖਤਾਂ ਦੇ ਨਾਮ।
ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ
ਵੇਖਿਆ ਅਕਾਲ ਤਖਤ? ਵੇਖਿਆ ਪੱਕਾ? ਕਿੱਥੇ ਕਰਕੇ ਆਏ?
ਕੀ?
ਅਕਾਲ ਤਖਤ ਵੇਖਿਆ, ਦਰਸ਼ਨ ਕੀਤੇ? ਅਕਾਲ ਤਖਤ ਉੱਨੀ ਸੌ ਚੁਰਾਸੀ ਢਾਇਆ ਗਿਆ ਸੀ ਸਮੇਂ ਦੀ ਕੋਈ ਸਰਕਾਰ ਵੱਲੋਂ। ਹੈਂ,
ਅੰਮ੍ਰਿਤਸਰ
ਕਿੱਥੇ ਹੈ ਦਰਬਾਰ ਸਾਹਿਬ? ਅੰਮ੍ਰਿਤਸਰ ਵੇਖਿਆ? ਗੋਲ ਦਰਬਾਰ ਸਾਹਿਬ ਅੰਮ੍ਰਿਤਸਰ ਗਏ ਹੋ?
ਕਿੱਥੇ ਗਿਆ ਰਮਨ?
ਅਕਾਲ ਤਖਤ ਗਏ ਹੋ? ਕਿੱਥੇ ਹੈ?
ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਨੇੜੇ।
ਕਿੱਥੇ ਕਰਕੇ ਨੇੜੇ ਕਿੱਥੇ ਕਰ?
ਸਾਹਮਣੇ।
ਕਿਹੜੇ ਗੁਰੂ ਸਾਹਿਬ ਦਾ ਤਖਤ ਸੀਗਾ? ਕੌਣ ਗੁਰੂ, ਕਿਹੜੇ ਉੱਥੇ ਗੁਰੂ ਸਾਹਿਬ ਜੀ ਤਖਤ ਲਾਉਂਦੇ?
ਹਰਗੋਬਿੰਦ ਸਾਹਿਬ ਜੀ।
ਕਦੋਂ ਢਾਇਆ ਗਿਆ ਉਹ? ਅੱਛਾ, ਉੱਥੇ ਗੋਲੀਆਂ ਦੇ ਨਿਸ਼ਾਨ ਵੀ ਨੇ ਉੱਪਰ, ਜਿਹੜੀ ਡਿਉਢੀ ਹੈ ਨਾ, ਐਂਟਰ ਕਰਦੇ ਆ ਉੱਥੇ ਵੇਖੇ ਨੀ ਤੁਸੀਂ? ਕਿਉਂ? ਬਸ ਦਰਬਾਰ ਸਾਹਿਬ ਗਏ, ਸੋਨਾ ਜਿਹਾ ਦੇਖਿਆ, ਲੰਗਰ ਛਕਿਆ, ਆਪਾਂ ਵਾਪਸ ਆ ਗਏ। ਕਮਾਲ ਉਸ ਜੋ ਸਾਡੇ ਨਾਲ ਹੋਇਆ, ਜੋ ਸਾਡਾ ਇਤਿਹਾਸ ਹੈ, ਉਹ ਵੀ ਤਾਂ ਵੇਖਣਾ ਨਾ ਆਪਾਂ। ਦਰਬਾਰ ਸਾਹਿਬ ਤੋਂ ਬਗੈਰ ਇਲਾਵਾ ਹੋਰ ਕਿਹੜੇ ਕਿਹੜੇ ਗੁਰਦੁਆਰਿਆਂ ਤੁਸੀਂ ਗਏ ਹੋ ਹੁਣ ਤੱਕ? ਤੁਹਾਡੀ ਉਮਰ ਬਾਰਾਂ ਸਾਲ, ਗਿਆਰਾਂ ਸਾਲ ਦੇ ਵਿੱਚ ਹੋਣੀ ਹੈ। ਕਿੱਥੇ ਕਿੱਥੇ ਗਏ ਹੋ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ?
ਹਜ਼ੂਰ ਸਾਹਿਬ,
ਹਾਂ, ਹਜ਼ੂਰ ਸਾਹਿਬ ਹੋਰ?
ਹਰਿਮੰਦਰ ਸਾਹਿਬ,
ਬਿਲਕੁਲ ਠੀਕ ਹੈ। ਬਾਕੀ ਗੁਰਦੁਆਰਿਆਂ ਦਾ ਕਰਨਾ?
ਸਾਹਿਬ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ।
ਫਤਿਹਗੜ੍ਹ, ਚਮਕੌਰ ਸਾਹਿਬ ਗਏ?
ਨਹੀਂ ਨਹੀਂ।
ਫਿਰ ਤਾਂ ਠੀਕ ਹੈ, ਕਿਉਂਕਿ ਸਾਡੇ ਬੱਚੇ ਜ਼ਿਆਦਾਤਰ ਨਾ ਵੀਰ ਜੀ ਫਤਿਹਗੜ੍ਹ ਸਾਹਿਬ ਹੀ ਜਾ ਰਹੇ ਆ ਦੀਵਾਨ, ਉੱਥੇ ਕਿਉਂ ਜਾ ਰਹੇ?
ਹਾਂਜੀ, ਚਮਕੌਰ ਸਾਹਿਬ ਜੀ।
ਕੁਰਬਾਨੀ ਤਾਂ ਉਹਨਾਂ ਦੀ ਵੀ ਹੁੰਦੀ ਵੱਡੇ ਸਾਹਿਬਜ਼ਾਦਿਆਂ ਦੀ, ਹਨਾ?
ਹਾਂਜੀ ਹਾਂ, ਬਹੁਤ ਜ਼ਰੂਰੀ ਹੈ।
ਤੇ ਸਾਡਾ ਨਾ ਵੀਰ ਜੀ, ਮੈਂ ਤਾਂ ਪ੍ਰਚਾਰਕ ਹਾਂ, ਚਲੋ ਅਸੀਂ ਨਾਲ ਸੇਵਾ ਨਿਭਾਉਂਦੇ ਹਾਂ, ਸਟਾਲ ਲੱਗੀ ਹੋਈ ਆਪਣੀ ਨਾ।
ਠੀਕ ਹੈ ਜੀ।
ਆਪਣੇ ਕੋਲ ਪੰਜ ਜ਼ਿਲ੍ਹਿਆਂ ਸੇਵਾ, ਪਟਿਆਲਾ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਮੋਹਾਲੀ। ਅਸੀਂ ਸਕੂਲਾਂ 'ਚ ਵੀ ਬੱਚਿਆਂ ਨੂੰ ਕਲਾਸਾਂ ਵੀ ਲਾਉਂਦੇ ਹਾਂ, ਬੱਚਿਆਂ ਦੇ ਪੇਪਰ ਵੀ ਲੈਂਦੇ ਹਾਂ, ਕੰਪੀਟੀਸ਼ਨ। ਅਸੀਂ ਘੱਟੋ ਘੱਟ ਪੱਚੀ ਕੁ ਪ੍ਰੋਜੈਕਟਾਂ 'ਤੇ ਕੰਮ ਕਰ ਰਹੇ ਹਾਂ। ਮੇਰੇ ਕੋਲ ਸੇਵਾ ਪਟਿਆਲਾ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਮੋਹਾਲੀ, ਸੌ ਪਿੰਡ ਹੈ ਆਪਣੇ ਕੋਲ।
ਠੀਕ ਹੈ। ਠੀਕ ਹੈ।
ਤੁਹਾਡਾ ਪਿੰਡ ਕਿਹੜਾ?
ਹਸਨਪੁਰ ਹੈ ਜੀ।
ਓਕੇ। ਉੱਥੇ ਹੁਣ ਇੱਕ ਬਾਬਾ ਜੀ ਆਏ ਸੀਗੇ, ਗੁਰਸੇਵਕ ਸਿੰਘ ਜੀ ਨਵੇਂ
ਹਾਂਜੀ ਹਾਂਜੀ, ਗਏ ਸੀ।
ਚਲੇ ਗਏ ਹੁਣ ਮੈਨੂੰ ਲੱਗਦਾ।
ਹਾਂ, ਹੁਣ ਚਲੇ ਗਏ, ਜੀ ਨਹੀਂ ਲੱਗਿਆ ਉਹਨਾਂ ਦਾ।
ਹਾਂ, ਉਹ ਉਹ ਜਿੱਥੋਂ ਆਏ ਸੀ, ਜਿਹੜੇ ਪਿੰਡ ਤੋਂ, ਉਹ ਉੱਥੇ ਅਸੀਂ ਉਹਨਾਂ ਦੇ ਸਹਿਯੋਗ ਨਾਲ ਖੋਲ੍ਹਿਆ।
ਅੱਛਾ ਜੀ।
ਬੰਦੇ ਬਹੁਤ ਨਾਈਸ ਸੀ ਬੱਚੇ ਬਹੁਤ।
ਹਾਂਜੀ ਹਾਂਜੀ, ਆਵਾਜ਼ ਬਹੁਤ ਸੋਹਣੀ ਸੀ।
ਹਾਂ, ਬੱਚੇ ਤੁਹਾਡੇ ਜੋ ਰਹਿ, ਚਲੋ ਸੈਟਿੰਗ ਨਹੀਂ ਆਈ, ਨਹੀਂ ਤੁਹਾਡਾ ਪਿੰਡ ਤੇ ਸਾਰਾ ਤਾਰ ਦਿੰਦੇ ਬੱਚਿਆਂ ਤੇ ਬਹੁਤ।
ਹਾਂਜੀ ਹਾਂ। ਹਾਂਜੀ ਹਾਂ।
ਅਸੀਂ ਬੱਚੇ ਬਹੁਤ ਜੋੜੇ ਜਿੱਥੇ ਪਹਿਲਾਂ ਸਾਨੂੰ, ਅਸੀਂ ਪਹਿਲਾਂ ਦੇਵੀਗੜ੍ਹ ਦੇ ਕੋਲ ਹੀ ਸੀ ਤੇ ਘੱਟੋ ਘੱਟ ਉੱਥੇ ਅਸੀਂ ਦੋ ਤਿੰਨ ਸਾਲ ਇਹੋ ਜਿਹੇ ਪ੍ਰੋਗਰਾਮ।
ਹਾਂਜੀ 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 ਹਾਂਜੀ। ਉਹਨਾਂ ਦੇ ਬੱਚੇ ਵੀ ਉੱਥੇ ਲੱਗੇ ਹੋਏ ਸੀ ਨਾ, ਇਸੇ ਕਰਕੇ ਨਹੀਂ ਇੱਥੇ ਰਹੇ। ਮਾਤਾ ਗੁਜਰੀ, ਹਾਂਜੀ ਹਾਂਜੀ, ਮਾਤਾ ਗੁਜਰੀ ਲੱਗੇ।
ਹਾਂ, ਮਾਤਾ ਗੁਜਰੀ ਸਕੂਲ 'ਚ। ਤੇ ਬਲਜਿੰਦਰ ਸਿੰਘ ਤੁਹਾਡੇ ਕੋਲ ਆਉਂਦੇ ਆ, ਉਹ ਕਵੀਸ਼ਰੀ ਵਾਲੇ, ਜੋਲੀ ਵਾਲੇ, ਜਾਣਦੇ ਹੋ?
ਹਾਂਜੀ ਹਾਂਜੀ।
ਛੋਟੇ ਛੋਟੇ ਬੱਚੇ ਨੇ ਉਹਨਾਂ ਦੇ।
ਇਹਨਾਂ ਨਹੀਂ ਜਾਂਦੇ ਜੀ,
ਤੁਹਾਡੇ ਪਿੰਡ ਆਉਂਦੇ ਹੋ ਕਦੀ ਕਦਾਈ ਦੀਵਾਨ ਲਾਉਣ?
ਹਾਂਜੀ, ਆਉਂਦੇ ਤਾਂ ਹੈਗੇ ਆ।
ਬਲਜਿੰਦਰ ਸਿੰਘ ਪੱਤਰਕਾਰ ਵੀ ਨੇ, ਉਹਨਾਂ ਦੇ ਬੱਚੇ ਨੇ ਦੋ, ਕੁੰਵਰ ਤੇ ਫਤਿਹ, ਉਹ ਆਪਣੇ ਮਿੱਤਰ ਨੇ ਤੇ ਬਹੁਤ ਵਧੀਆ।
ਅੱਛਾ ਜੀ। ਠੀਕ ਹੈ। ਠੀਕ ਹੈ।
ਪੜ੍ਹਦੇ ਕਿੱਥੇ ਨੇ?
ਇਹ ਸੰਤ ਈਸ਼ਰ ਸਿੰਘ ਗੁਰੂ ਕਾ ਚੱਪਲ।
ਓਕੇ ਓਕੇ, ਠੀਕ, ਨਾਲ ਹੀ ਪੜ੍ਹਦੇ ਉੱਥੇ।
ਹਾਂਜੀ ਹਾਂਜੀ।
ਨਹੀਂ, ਬਹੁਤ ਵਧੀਆ, ਸਿਆਣੇ ਨੇ ਬੱਚੇ ਤੁਹਾਡੇ। ਇਹਨਾਂ ਨੂੰ ਇਦਾਂ ਹੀ ਜੋੜ ਕੇ ਰੱਖੋ। ਕਿਤਾਬਾਂ ਕਤੂਬਾਂ ਹੈਗੀਆਂ ਨੇ ਕੋਈ ਲਿਟਰੇਚਰ ਵਗੈਰਾ?
ਹਾਂਜੀ, ਕਿਤਾਬਾਂ ਮਿਲੀ ਜਾਂਦੀ ਹੈ।
ਹਾਂ, ਇਹਨਾਂ ਨੂੰ ਜੋੜ ਕੇ ਰੱਖੋ, ਬੱਚੇ ਨਾਈਸ ਨੇ।
ਹਾਂਜੀ।
ਵਾਹਿਗੁਰੂ।
ਸੰਥੇ ਤੋਂ ਵਾਲੀ ਹੈ ਬਸ ਹੁਣ ਇਹਨਾਂ ਨੂੰ।
ਇਹ ਅਸਲੀ ਧਨ ਹੈ ਵੀਰ ਜੀ ਤੁਹਾਡਾ।
ਹਾਂਜੀ ਹਾਂਜੀ।
ਦੂਜਾ ਧਨ ਤੇ ਆਪਾਂ ਕਮਾ ਹੀ ਲੈਣਾ, ਜੇ ਬੱਚੇ ਨਾ ਸਾਂਭੇ ਤਾਂ ਉਹ ਧਨ ਕਮਾਏ ਦਾ ਕੋਈ ਫਾਇਦਾ ਨਹੀਂ, ਉਹ ਸਵਾਹ ਵਾਂਗੂ ਹੋ ਜਾਂਦਾ ਰਾਹ ਖਿਆਲ ਤਾਂ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂ। ਠੀਕ।
ਅਸਲੀ ਧਨ ਇਹ ਆ, ਇਹਨਾਂ ਨੂੰ ਟਾਈਮ ਦੇਤਾ। ਆਮ ਕਰਕੇ ਕੀ ਹੋ ਰਿਹਾ, ਬੱਚੇ ਨੂੰ ਸਕੂਲ ਭੇਜ ਰਹੇ ਆ, ਟਿਫਨ ਪੈਕ ਹੋ ਰਿਹਾ, ਵਰਦੀ ਵਰਦੀ ਤਿਆਰ ਹੋ ਰਹੀ, ਬੱਚਾ ਕੀ ਕਰਨਾ
ਹਾਂਜੀ ਹਾਂ। ਨਾ ਕੋਈ।
ਤੁਸੀਂ ਇਹ ਟਾਈਮ ਦੇ ਰਹੇ ਹੋ ਬੱਚਿਆਂ ਨੂੰ, ਵਧੀਆ ਗੱਲ ਹੈ। ਇੱਥੋਂ ਪਤਾ ਲੱਗਦਾ ਤੁਸੀਂ ਸਿਰਦਰਦੀ ਕਰ ਰਹੇ ਹੋ, ਤਾਂ ਹੀ ਬੱਚੇ ਕਰ ਰਹੇ ਹੋ।
ਹਾਂਜੀ ਹਾਂ, ਹਾਰਮੋਨੀਅਮ ਵੀ ਵਜਾ ਲੈਂਦੇ, ਕੀਰਤਨ ਕਰ ਲੈਂਦੇ ਜੀ ਇਹ।
ਬਹੁਤ ਵਧੀਆ, ਬਹੁਤ ਵਧੀਆ, ਤਾਂ ਹੀ ਬੱਚਿਆਂ 'ਚ ਕੁਝ ਨਿਕਲ ਕੇ ਆਇਆ। ਮੈਂ ਇੰਨਾ ਅੱਜ ਤੱਕ ਅੱਜ ਤੱਕ ਮੇਰਾ ਦਸ ਸਾਲ ਦਾ ਐਕਸਪੀਰੀਅੰਸ ਹੈ ਪ੍ਰਚਾਰ ਦਾ, ਤੇ ਜਿੰਨਾ ਮੈਂ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਮਤਲਬ ਪੂਰਾ ਕੌਨਫੀਡੈਂਸ ਨਾਲ ਜਵਾਬ ਦਿੱਤਾ, ਨਹੀਂ ਤਾਂ ਬੱਚੇ ਖੁੱਲ ਜਾਂਦੇ ਆ ਸਾਡੇ ਅੱਗੇ। ਮਤਲਬ ਬਹੁਤ ਵਧੀਆ ਹੈ, ਗੁੱਡ ਆ। ਇਹਨਾਂ ਨੂੰ ਪ੍ਰਾਈਜ਼।